ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਸੈੱਟ ਆ, ਬਾਬੇ ਦੀ ਮਿਹਰ ਨਾਲ ਕੰਮ ਵਧੀਆ ਚੱਲੀ ਜਾਂਦਾ ਆਪਣਾ। ਆ ਚੱਲੇ ਇਕਬਾਲ ਭੰਗੂ ਦੇ, ਹੈਗਾ ਛੇ ਸੱਤ ਕਿੱਲੇ, ਤੇ ਵੇਖੋ ਕੀ ਬਣਦਾ, ਨਿਬੇੜਦੇ ਕਿਵੇਂ ਆ। ਉਹੀ ਸੱਤ ਵਜੇ ਆਪਾਂ ਅਗਲੇ ਦੇ ਬਾਂਹ 'ਚ ਮਸ਼ੀਨ ਲਾ ਦੇਣੀ, ਕਿਉਂਕਿ ਸਵੇਰੇ ਆਪਾਂ ਨੂੰ ਥੋੜਾ ਕੰਮ ਹੁੰਦਾ ਘਰੇ, ਤਾਂ ਕਰਕੇ ਮਸ਼ੀਨ ਆਪਣੀ ਰੈਡੀ ਆ, ਟਰੈਕਟਰ ਰੈਡੀ ਆ। ਤੇ ਇੱਕ ਆਪਾਂ ਹੋਰ ਦਾ ਵੀ ਅਪਡੇਟ ਦੇ ਕੇ ਆਪਾਂ ਟਰੈਕਟਰ ਰਾਤ ਲੈ ਆਏ ਇੱਕ ਹੋਰ, ਕਿਉਂਕਿ ਵੀ ਕਈਆਂ ਨੇ ਰੋਕਿਆ, ਕਈਆਂ ਨੂੰ ਚਾਰ ਪਾਉਣ ਤੋਂ ਵੀ ਵੀ ਜੇ ਉਹਨਾਂ ਨੇ ਮਸ਼ੀਨ ਲਾਉਣੀ ਤਾਂ ਆਪਾਂ ਟਰੈਕਟਰ ਨਹੀਂ ਤੁਹਾਨੂੰ ਦੇਣਾ, ਤੇ ਇਹਦਾ ਕਰਕੇ ਆਪਾਂ ਰਾਤ ਦਾ ਟਰੈਕਟਰ ਲੈ ਕੇ ਆਉਣਾ ਪਿਆ ਆਪਾਂ ਨੂੰ ਦੁਬਾਰਾ ਫੇਰ। ਆਹ ਡੈਕੋਰੇਸ਼ਨ ਆਪਾਂ ਛਤਰੀ ਆਪ ਲਾਈ ਸਾਰਾ ਕੁਝ ਬਣਾ ਕੇ ਇਹਦੇ ਵੀ ਉਦੋਂ। ਇਹ ਵੀ ਹੈਗਾ ਚੌਦਾਂ ਪੰਦਰਾਂ ਮਾਡਲ, ਤੇ ਇਹਦੇ ਵੀ ਕਰਨੀ ਥੋੜੀ ਘਣੀ ਮੋਡੀਫਿਕੇਸ਼ਨ ਐਰਕੀ। ਚੋ ਚੱਲਦੇ ਆਪਾਂ ਅਗਲਾ ਅਗਲੇ ਦੇ ਬਾਂਹ ਚਕਵਾਲ ਦੇ, ਡੀਕੀ ਜਾਂਦਾ ਫੋਨ ਤੇ ਫੋਨ ਲਾਈ ਜਾਂਦਾ, ਮਿਲਦੇ ਆਪਾਂ ਉੱਥੇ। ਚਲੋ ਜੀ। ਇਕਬਾਲ ਨੇ ਅੱਜ ਪਤਾ ਨਹੀਂ ਕਿਹੜੀ ਅਰਦਾਸ ਕਰਾਈ, ਠੰਡ ਕਰਾਤੀ।
ਹੋਰ ਅਰਦਾਸ ਕਰੀ ਦੀ ਆਪਾਂ ਯਾਰ।
ਭੋਲਾ ਜਿਹਾ ਬੰਦਾ ਫਸ ਗਿਆ ਅੱਜ, ਕਹਿੰਦੇ ਹੰਡਿਆਇਆ ਹੋਇਆ ਪਿੰਡ। ਹੋਰ ਵੀਰੇ ਸੋਨੇ ਸੈੱਟ ਆ?
ਵਧੀਆ ਜੀ, ਓਕੇ ਆ।
ਠੀਕ ਆ। ਉਹ ਟਰਾਲੀ ਕੱਢ ਉੱਤੇ ਮਾੜੀ ਗਾਂਹ ਕਰਕੇ ਸਾਈਡ ਤੇ। ਲੈ ਵੀ ਦੇਗ ਵੀ ਆ ਗਈ ਤੇ ਆਪਾਂ ਕਰਦੇ ਆ ਕੰਮ ਸ਼ੁਰੂ। ਬਾਈ ਟਰਾਲੀ ਉੱਚੀ ਕੱਢਦੀ ਚੰਗਾ, ਦੂਜੇ ਨੰਬਰ ਡਈ ਤੇ ਕੱਢਦੀ, ਉਹਨੂੰ ਪਤਾ ਪਾਉਣੀ ਪੈਂਦੀ ਆ ਨਾ, ਉਹਨੂੰ ਪਤਾ ਹੀ ਆ। ਆਪਾਂ ਦੇਖਦੇ ਨੇ ਆਪਦਾ ਮੱਥਾ। ਉਹ ਵਾਹਿਗੁਰੂ, ਮੌਸਮ ਘੈਂਟ ਅੱਜ। ਕਈ ਕਹਿੰਦੇ ਗੇਅਰ ਬਹੁਤ ਟਾਈਟ ਪੈਂਦੇ ਆ, ਸਾਡਾ ਨਾਰਮਲ ਗੇਅਰ ਪੈ ਜਾਂਦਾ, ਐਡਾ ਕੋਈ ਚੱਕਰ ਹੈ ਨਹੀਂ ਗੇਅਰ ਉਹ ਕਰਨ ਨੂੰ। ਮੱਕੀ ਵੀ ਹਾਰਡ ਹੀ ਆ, ਤਾਂ ਕੰਮ ਕਰਦਾ ਹੀ ਆ। ਲੈ ਵੀ ਪੌਣੇ ਟਰਾਲੀ ਇੱਧਰ ਭਰੈਂਡ ਲੜ ਗਿਆ ਰਾਤ, ਕਹਿੰਦਾ ਟਰਾਲੀ ਟਰੂਲੀ ਪਾ ਕੇ ਫਿਰ ਮੱਕੀ ਵੀ ਲੋਟ ਆਊਗਾ। ਸੁੱਕੀ ਵਾਲੀ ਮਿੱਧੀ ਵਾਲੀ ਘਾਹ ਵਾਲੇ ਜਿਹੜੇ ਘਾਹ ਚੌਕ ਤੇ ਵੱਢਦੇ ਆ ਨਾ ਵਿੱਚੋਂ, ਉਹ ਜਿਵੇਂ ਆਵੇ ਹੁਣ ਇਹ ਮਿੱਧੀ ਵੀ ਆ, ਇਹ ਪਹਿਲਾਂ ਦੀ, ਇਹ ਟੁੱਟੀਆਂ ਸੁੱਕ ਜਾਂਦੀ ਹੁੰਦੀ ਆ। ਮੱਕੀ ਦਾ ਠੀਕ ਆ ਤੇ ਨੇੜੇ ਆਪਾਂ ਇੱਥੇ ਹੀ ਲਾਉਣਾ ਬਸ, ਛੇ ਸੱਤ ਕਿੱਲੇ ਆ। ਟਰਾਲੀ ਪਹਿਲੀ ਭਰਤੀ ਆ ਤੇ ਥੋੜਾ ਕੰਮ ਤੋਂ ਨਾ ਕਿਵੇਂ ਚੱਲਦਾ ਆਪਣਾ ਟਰੈਕਟਰ ਟਰਾਲਾ ਆਪਣੇ ਵਾਲਾ ਮੰਗਾਇਆ ਤੇ ਲੋਡ ਤੇ ਆਪਾਂ ਬਸ ਚਲਾ ਦੇਣਾ ਕੰਮ। ਚਰਨੇ ਵਰਗੇ ਆ ਜਾਣਗੇ, ਮੁੜ ਕੇ ਮੈਂ ਜਾਊਂਗਾ।
ਪਹਿਲਾ ਪਹਿਲਾ ਹਾਈ ਹਾਈ ਚ ਹੀ ਆਉਂਦਾ ਹੁਣ ਤਾਂ ਵੀ, ਨਾ ਝੋਟਾ ਲਾਇਆ, ਪਹਿਲਾ ਹਾਈ ਆ। ਦੂਜੇ 'ਚ ਵੀ ਆਉਂਦਾ ਹਾਈ ਚ, ਤੇ ਉਹ ਮੁੜ ਕੇ ਇੱਕ ਜੇ ਸੁੱਕੀ ਬੱਚੇ ਦੇ ਫਾਕੂ ਨਾਲ ਬਾਹਰ ਮਾਰਦਾ ਚੱਕ ਕੇ, ਉਹ ਕੁਤਰਾ ਨਹੀਂ ਸਹੀ ਬਣਦਾ ਹਨਾ। ਕੀ ਫਾਇਦਾ ਐਵੇਂ ਲਾਂਭਾ ਲੈਣਾ ਆਪਾਂ ਕੋਲ ਕੋਈ। ਤੁਹਾਨੂੰ ਪਤਾ ਹੀ ਆ, ਆਪਾਂ ਕੁਆਲਿਟੀ ਸਿਰ ਤੇ ਆਪਣੀ ਚੀਜ਼ ਚੱਲਦੀ ਹੈ। ਤੂੜੇ ਮਸ਼ੀਨ ਆਪਣੀ ਉਹ ਵੀ ਕੁਆਲਿਟੀ, ਸੁਪਰ ਸੀਡਰ ਚੱਲਦਾ ਉਹ ਵੀ ਕੁਆਲਿਟੀ ਕਰਕੇ ਚੱਲਦਾ। ਤੇ ਟਰੈਕਟਰ ਆਪਣਾ ਉਧਰ ਆਉਂਦਾ ਆ ਗਿਆ ਹੋਵੇ, ਰਾਤ ਲਿਆਂਦਾ ਅੱਠ ਸੌ ਪਚਵੰਜਾ। ਤੇ ਟਰਾਲਾ ਆਪਣਾ ਆ ਗਿਆ ਮਗਰ, ਇਹਦੇ ਉਹ ਲਵਾਉਣੇ ਅੱਜ ਬੰਗਾ। ਰੋਕ ਲਾ ਇੱਥੇ, ਟਰੈਕਟਰ ਆਉਂਦਾ ਵਾ, ਇੱਧਰ ਆ ਗਿਆ, ਰੋਕ ਲੈਣ ਕੋ ਆ ਗਿਆ ਆ, ਰੋਕ ਲਾ, ਟਰੈਕਟਰ ਆ ਗਿਆ, ਆ ਵੀ ਆ ਗਿਆ, ਰੋਕ ਲਾ ਇੱਥੇ ਹੀ। ਤੇ ਆਹ ਹੁਣ ਤੁਹਾਨੂੰ ਪਤਾ ਹੈ ਟਰਾਲੇ ਦਾ ਆਪਣਾ ਮਸਾਂ ਹੀ ਭਰੂਗਾ। ਆਪਾਂ ਪੰਦਰਾਂ ਤੋਂ ਸਤਾਰਾਂ ਸੌ, ਅਠਾਰਾਂ ਸੌ ਤੋਂ ਉੱਤੇ ਨਹੀਂ ਕਰ, ਦੋ ਹਜ਼ਾਰ ਚੱਕਰ ਨਹੀਂ ਕੀਤਾ ਆਪਾਂ ਹਜੇ ਤਾਈਂ ਟਰੈਕਟਰ ਦਾ ਹਨਾ। ਫੇਰ ਆ ਆਪਾਂ ਸਤਾਰਾਂ ਸੌ ਰੱਖਦੇ ਆ, ਆਪਾਂ ਇੱਥੇ ਰੱਖਦੇ ਆ ਅਠਾਰਾਂ ਸੌ ਦੇ, ਸਤਾਰਾਂ ਸੌ, ਪੰਦਰਾਂ ਸੌ ਬਸ। ਇਹ ਆਪਾਂ ਪਰਸੋਂ ਚਾਰ ਬਣਾਉਂਦੇ ਸੀ, ਉਹਨਾਂ ਨੇ ਆਪਣੇ ਡਾਲਾ ਡੂਲਾ ਜਮਾਂ ਹੀ ਚੱਕਤਾ ਮਗਰੋਂ ਟਰਾਲੇ ਦਾ। ਤੇ ਆਪਾਂ ਉਹ ਹੁਣ ਚੱਲੇ ਆਂ ਵੈਲਡ ਕਰਾਉਣ, ਤੇ ਵੈਲਡ ਤੁਹਾਨੂੰ ਪਤਾ ਹੀ ਆਪਾਂ ਪੱਪੇ ਕੋਲੋਂ ਕਰਾਉਣਾ, ਉਹਦੇ ਨੇੜੇ ਹੀ ਆ। ਆਪਾਂ ਵਰਕਸ਼ਾਪ ਇੱਥੇ ਚਾਰ ਪਾਈ ਜਾਂਦੇ ਆ, ਹੋਵੇ ਤਾਂ ਵਰਕਸ਼ਾਪ ਨਾਲ ਹੀ ਪੱਪੇ ਦੇ। ਬੜਾ ਹਾਲਾ ਦੂਰ ਜਿਹਾ ਲੱਗਦਾ ਨਾ, ਉਹ ਆਪਣੇ ਨਾਲ ਜਮਾ ਉੱਤੇ ਆਇਆ, ਇੱਥੇ ਆਇਆ ਦਾ ਸਟੀਅਰਿੰਗ ਉਹਦਾ ਇੱਥੇ ਬਸ ਐ, ਮਤਲਬ ਬਾਹਰ ਦੀ ਕੰਨੀ ਆ ਜਾਂਦੀ ਐ, ਇਹ ਦੂਰ ਲੱਗਦਾ, ਇੰਨੀ ਬਾਂਹ ਖੁੱਲ ਜਾਂਦੀ ਆ। ਤੇ ਕੱਲ ਨੂੰ ਭੰਗੂਆਂ ਚਾਰ ਪਾਉਣਾ ਇਹਨਾਂ ਦੇ। ਆ ਗਏ ਚੋਬਰ ਐ, ਕਰਦੇ ਆ ਵੇਖੋ। ਉਹ ਨਾ ਪੱਤੀ ਪੁੱਤੀ ਪੱਟਤੀ ਯਾਰ, ਤਾਂ ਵਾਲਾ ਬੰਗਾ ਬੁੰਗਾ ਉਹ ਕਰਾਉਣੇ ਸਹੀ, ਫੇਰ ਬਣੂ ਗੱਲ। ਆ ਗਏ ਲਾ ਦਗੇ ਸੈੱਟ ਕਰਕੇ ਜਗਾੜ ਫੇਰ ਯਾਰ ਡਾਲਾ ਨਾ ਅੱਗੇ ਖਰਾਬ ਹੋ ਗਿਆ ਜਾਲੀ ਕਿਉਂ ਤੁਹਾਨੂੰ ਪਤਾ ਤੂੜੀ ਵਾਲੀ ਤੇ ਵੀ ਐਂ ਚੱਲਣਾ ਇਹ। ਤੇ ਆਹ ਐਂ ਕਰਤਾ ਸੀ ਭੋਡੀ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਆ ਜਾਲੀ ਜੂਲੀ ਪੱਟ ਕੇ ਸਾਰਾ ਕੁਝ ਲਾਇਆ ਉਹਨਾਂ ਨੇ, ਪਤਾ ਨਹੀਂ ਕੀ ਕੀ ਕੀਤਾ ਹੋਵੇ। ਹਾਂ ਉਹ ਉੱਥੋਂ ਪੱਟੀ ਗਈ, ਉਹ ਲਾਉਣੇ ਆ। ਤੇ ਹੁਣ ਆਪਾਂ ਐਂ ਆ, ਜੇ ਉਹ ਲੱਗ ਗਈ ਪੈਪ ਨਾ, ਫਿਰ ਕਣਕ ਵੀ ਮਰਜ਼ੀ ਢੋਈ ਚੱਲ ਆਈ, ਝੋਨਾ ਵਧੀਆ ਜਾਲੀ ਬਣ ਜੂਗੀ। ਹੁਣ ਰਾਜੂ ਨੂੰ, ਰਾਜੂ ਕਰਦੇ ਫਿਰ ਹਿੰਮਤ ਨਾਲ। ਹਾਂ ਮੈਂ ਵੇਖ ਲਾ ਜੂ ਸਹੀ, ਜੇ ਉੱਚੀ ਇੰਚੀ ਨਾ ਦੀ ਅੱਧੀ ਇੰਚੀ ਉੱਚੀ ਕੋਈ ਚੱਕਰ ਨਹੀਂ। ਲੈ ਵੀ ਲੀਡ ਫੜਾ ਕੇ ਲੀਡ। ਇੱਕ ਤਾਂ ਫੋਨ ਨਹੀਂ ਚੱਕਦੇ ਛੇਤੀ।
ਫੋਨ ਬਈ ਆਈ ਆ, ਪਤਾ ਕਿੰਨਾ ਖਾਸਾ ਸਾਡੇ।
ਲਾਇਆ ਵਰਥ ਚੱਲਿਆ ਹੀ ਨਹੀਂ ਅਜੇ, ਵੈਲਡਿੰਗ ਨਹੀਂ ਚੱਲਿਆ ਹਜੇ। ਉਹ ਭੈਣ ਦਾ ਐਂ ਲੱਗਦਾ ਹੁੰਦਾ ਪਿਆ, ਕੱਢ ਕੇ ਲਾਇਆ ਨੂੰ।
ਪੰਜ ਫੁੱਟ ਚਾਰ ਇੰਚ ਦੇ ਸੱਤ ਫੀਟ, ਠੀਕ ਹੈ।
ਹਾਂ ਆਏ
ਤੇ ਚਾਈਨਰ ਅੱਠ ਫੁੱਟ ਸੱਤ ਇੰਚ ਦੇ ਦੋ
ਅੱਧਾ ਲੱਗਦਾ ਮੁੜ ਕੇ ਲਾਉਂਦਾ।
ਇਹਦੇ ਬਣੇ ਚਾਰ ਇੰਚੀ ਵਾਲੇ, ਠੀਕ ਹੈ, ਚਾਰ ਇੰਚੀ ਚਾਈਨਰ ਵਿੱਚ।
ਚੱਲ ਪਿਆ।
ਹਾਂ, ਚਾਰ ਲੰਮੇ ਨੂੰ।
ਹਾਂ ਹਾਂ, ਤੇ ਆਹ ਐਂਗਲ ਬੀਮ ਵਾਲੀ ਚੌਂਹਠ ਇੰਚੀ ਦੀ ਚਾਰ ਦੀ, ਠੀਕ ਹੈ।
ਸੀਲੀ ਕਦੀ ਲੱਗਦੀ ਤਾਂ ਹੀ ਆ, ਪਤਾ ਨਹੀਂ ਬਾਕੀ ਵੇਹਨੇ ਆ ਇਹ ਤੇਲ ਤੂਲ। ਹਾਂ
ਮੰਨਣਾ ਨਹੀਂ।
ਮੈਂ ਪਿੰਡ ਰਹਿਣਾ ਹਲੇ, ਮੈਂ ਮੇਰਾ ਪਿੰਡ ਆ, ਮੈਂ ਇੱਥੇ ਹੀ ਰਹਿਣਾ, ਮੈਨੂੰ ਵੇਖਣਾ ਹੀ ਆ।
ਬਾ ਹੁਣ ਵੀ ਮਾੜਾ।
ਅਕਸ਼ੇ ਕੁਮਾਰ ਬਣਿਆ ਫਿਰਦਾ ਲਾ ਕੇ ਐਨਕਾਂ ਹੈ ਓਏ, ਇਹਨੂੰ ਝੱਲਦਾ ਕਿਵੇਂ? ਮੈਂ ਉਹਦਾ ਵੀਹ ਮਿੰਟਾਂ 'ਚ ਦੁਖੀ ਹੋ ਗਿਆ ਇੱਥੋਂ।
ਓਏ ਓ ਰਾਜੂ, ਇੱਧਰ ਮੇਰੀ ਗੱਲ ਸੁਣ।
ਲਾ ਲਈ ਐ ਪੈਪ ਲਾਉਣੀ ਸੀ ਆਪਾਂ ਹੁਣ ਇਹਦੇ ਵਾਸਤੇ, ਪੱਤੀ ਲਾ ਲਾਂਗੇ ਤੇ ਉਹ ਲਾ ਦਾਂਗੇ, ਐ ਚਾੜ ਦਾਂਗੇ, ਫਿਰ ਐ ਮਾਰ ਨਹੀਂ ਨਿਕਲਦਾ ਜਗਾੜ ਇਹ, ਉਦੋਂ ਆਪਾਂ ਉਹ ਕਰਦਾ ਕਰਾਂਗੇ। ਇੱਕ ਆਹ ਰਹਿ ਗਿਆ, ਇੱਕ ਆਹ ਤੇ ਗ੍ਰਾਈਂਡਰ ਮਾਰਨਾ ਪੈਣਾ ਦੁਬਾਰਾ।
ਬਾਈ
ਕੰਮ ਕੀ ਚੱਲਿਆ ਉਹ ਰੋਕ ਜਾ ਯਾਰ।
ਕਹਿੰਦਾ ਰੋਟੀ ਲਿਆਉਣੀ ਆ, ਕਹਿੰਦਾ ਰੋਟੀ ਲਿਆਉਣੀ ਆ, ਕਹਿੰਦਾ ਰੋਟੀ ਲਿਆਉਣੀ। ਕੀ ਹੋ ਗਿਆ?
ਔਖਾ ਯਾਰ ਪੱਪੇ,
ਮੈਂ ਇਹਨਾਂ ਨੇ ਕਹਿ ਕੇ ਚੱਲਿਆ ਹੁਣ ਕੰਮ ਚੱਲਿਆ ਬਾਈ, ਉਹੀ ਗੱਲ।
ਪੱਪੇ ਮੈਂ ਤਾਂ ਵੀਹ ਮਿੰਟ ਮੈਂ ਤਾਂ ਔਖਾ ਹੋਇਆ ਪਿਆ ਸਾਰੀ ਦਿਹਾੜੀ। ਹਾਂ ਰਾਜੂ,
ਬੋਲ ਬੋਲ ਆਉਂਦੇ ਨਾ ਭੈਣ
ਅਕਸ਼ੇ ਕੁਮਾਰ ਬਣਿਆ ਪਿਆ ਲਾ ਕੇ ਐਨਕਾਂ,
ਉਹ ਬਸ ਉਹ ਬਾਈ ਉਧਰ ਵੇ ਦੇਖ ਲੈ,
ਪਹਿਲਾਂ ਦੂਜੀ ਐਨਕਾਂ ਲਾਈ ਫਿਰਦਾ ਸੀ।
ਉਹ ਖੁੱਲ੍ਹੀਆਂ ਵਾਲੀਆਂ
ਹੈਂ
ਉਧਰ ਵਾਲੀਆਂ।
ਆਪਣਾ ਕਾਹ ਪੱਤੀ ਰਹਿ ਗਈ ਬੈਲਟ ਕਰਨੀ ਤੇ ਕਿੱਥੇ ਉਹ ਲਾਉਣੀ ਪੈਣੀ ਆਪਾਂ ਨੂੰ। ਚੱਕ ਲੈ ਫੇਰ ਆਪਾਂ ਚੱਲਦੇ ਆਂ। ਅੰਦਰ ਹੈਗੀਆਂ ਟਰਾਲੀਆਂ ਤਾਂ ਆਪ ਚੱਲੀ ਜਾਣਾ ਜਗਾੜ, ਖੜਦੀ ਨੀ ਮਸ਼ੀਨ ਐ। ਬਸ ਨੇੜੇ ਉਹ ਡੇਢ ਕਿੱਲਾ ਪਤਾ ਹੋਣਾ, ਪੌਣੇ ਨੌ ਹੋਏ ਆ, ਸਾਢੇ ਸੱਤ ਚੱਲਿਆ ਸੀ, ਢਾਈ ਘੰਟੇ ਕਿੰਨਾ ਵੀ ਲੱਸੂ ਹਿਸਾਬ ਲਾ ਲਓ ਕਿੰਨਾ ਟਾਈਮ ਲੱਗਾ। ਉਹ ਡੇਢ ਕਿੱਲਾ ਦਿਖਾ ਨਾ ਮੈਂ ਇੱਥੋਂ ਹੀ ਮਸ਼ੀਨ ਆਪਣੇ ਸਾਹਮਣੇ ਚੱਲੀ ਜਾਂਦੀ ਸੀਗੀ। ਬਹੁਤ ਵੇ ਆਹ ਰਹਿ ਗਏ ਦੋ ਦੋ ਸਾਈਡ, ਰੱਸਾ ਲਾ ਦਾਂਗੇ ਨਾਲੇ ਐ ਨਾ, ਉਹ ਹੁਣ ਸਪੋਰਟ ਵਧੀਆ ਬਣ ਜੂ ਯਾਰ। ਆਹ ਸਾਰਾ ਪੱਟਿਆ ਗਿਆ ਅੱਗੇ।
ਉਹ ਲਾ ਮਾਰੀ ਲਾ।
ਉਹ ਪੀਟ ਕੋ ਪੀਟ ਵਾਲਾ ਗੇਅਰ ਹੀ ਨੀ ਲਾਇਆ ਭਾਈ ਨੇ, ਹੁਣ ਲੱਗਾ। ਕੀ ਹੋ ਗਿਆ?
ਗੇੜ ਹੀ ਨਹੀਂ ਲਾਇਆ ਮੈਂ ਇਹਨਾਂ ਕਹਿੰਦਾ ਰੂਟਾਵੇਟਰ ਨਹੀਂ ਘੁੰਮਦਾ ਲੈ।
ਲੈ ਵੀ ਓਕੇ ਗਿਆ ਨਹੀਂ ਹੁਣ ਜਮਾ ਵੇਖ ਬਣਾਈ ਗੱਲ ਆਉਂਦਾ ਤੁਰਿਆ।
ਉੱਥੇ ਹੀ ਖਾ ਲਗੇ ਫਿਰ ਪਹਿਲੇ ਆ ਭੁੱਲ ਜਾਣਾ ਬਾਈ ਗੇਅਰ ਇੱਥੇ ਚੱਲਦਾ, ਕਿਉਂਕਿ ਤੂੰ ਬਾਹਰ ਟਰੈਕਟਰ ਚਲਾਉਂਦਾ ਨਾ ਟਰਾਲੇ ਹਨਾ।
ਯਾਰ ਗੇਅਰ ਹੀ ਨਹੀਂ ਲਾਇਆ ਉਹਨੇ ਅੱਜ ਤੈਨੂੰ ਤੰਗ ਵੇਖੀ ਕਰਦੇ ਨੇ ਵੀ।
ਕੈਨੇਡਾ 'ਚ ਰਿਹਾ ਫਿਰ ਕਿੰਨੇ ਸਾਲ? ਦਸ ਸਾਲ।
ਹੂੰ
ਫਿਰ ਛੱਡ ਕੇ ਸਾਰਾ ਕੁਝ ਇੱਧਰ ਆ ਗਿਆ।
ਹੂੰ
ਮੋਹ ਹੀ ਬਾਹਲਾ ਪੰਜਾਬ ਨਾਲ, ਮਿੱਟੀ ਨਾਲ, ਖੇਤੀ ਕਰਨ ਲੱਗ ਗਿਆ ਅੱਜ ਹੈਂ।
ਸਰਦਾ ਨਹੀਂ ਪੰਜਾਬ ਬਿਨਾਂ।
ਐਤਕੀ ਵੀਹ ਕਿੱਲੇ ਮੱਕੀ ਦੀ ਆ ਬਾਈ।
ਵੀਹ ਕਿੱਲੇ ਆ।
ਹੂੰ ਚਾਰ ਪਾਈ ਜਾਂਦੇ ਆ। ਗਰਮੀ ਬਹੁਤ ਆ।
ਅੱਜ ਤਾਂ ਦਿਨ ਪਤਾ ਨਹੀਂ ਕਿ ਕਿਹੜੀ ਅਰਦਾਸ ਕਰਾ ਕੇ ਆਏ ਭੰਗੂ ਦੇ ਸ਼ਹੀਦਾਂ ਦੇ, ਠੰਡਾ
ਸਹੀ ਗੱਲ,
ਬਾਲੇ ਯਾਰ ਦਿਨ ਵੇਖੀ ਤੂੰ
ਕਰਾ ਲਿਆ ਦਿਨ ਅੱਜ। ਹੈਂ,
ਗਰਮੀ ਗੱਲ ਆ।
ਲੱਗਦਾ ਅੱਜ ਦਿਨ ਵੇਖੀ ਆਪਣੇ ਆਈ ਹੁੰਦਾ ਜਿੱਦਣ ਆਪਾਂ
ਕੱਲ ਬਾਹਲਾ ਗਰਮ ਸੀ,
ਕੱਲ ਪਰਸੋਂ ਬਾਹਲਾ ਗਰਮ ਚ ਉੱਥੇ
ਚਾਰ ਪਾ ਗਏ ਨਾ ਉਦਣ ਆਈ ਹੁੰਦਾ।
ਕੱਲ ਵੀ ਬਹੁਤ ਭੈੜਾ ਹਾਲ ਸੀ ਜਦੋਂ।
ਬਦਲੇ ਲੈ ਲਏ
ਹਰਵਿੰਦਰ, ਪੰਦਰਾਂ ਕਿਲੋ ਮਿੱਟੀ ਸਾਥੋਂ।
ਆ। ਡੇਢ ਕਿੱਲਾ ਚਾਰ ਦਾ ਆਪਾਂ ਪਾਤਾ ਸਮਝ ਲਓ। ਲੈ ਉਹ ਦੋ ਤਿੰਨ ਗੇੜੇ ਰਹਿੰਦੇ ਸੀਗੇ ਤੇ ਹੁਣ ਆਪਾਂ ਉਧਰ ਚੱਲੇ। ਉਹ ਡੇਢ ਕਿੱਲਾ ਹੀ ਉਹ ਮੇਰੇ ਹਿਸਾਬ ਨਾਲ। ਤੇ ਫਿਰ ਆਪਾਂ ਅੱਜ ਮਤਲਬ ਤਕਰੀਬਨ ਜੇ ਆਪਾਂ ਸਹੀ ਚੱਲੀ ਗਿਆ ਕੰਮ ਨਾ, ਟਾਈਮ ਨਾਲ ਛੇ ਸੱਤ ਕਿੱਲੇ ਪਾ ਸਕਦਾ, ਛੇ ਕਿੱਲੇ ਕਿਰਾਂ ਚਲਾਉਣ ਤੇ ਆਇਆ। ਬਾਕੀ ਜਦੋਂ ਟਰਾਲੀ ਕੱਢਣੀ ਪਾਉਣੀ ਫਿਰ ਟਾਈਮ ਉਹਨਾਂ ਚੀਜ਼ਾਂ ਦੇ ਵੀ ਲੱਗ ਜਾਂਦਾ, ਤੁਹਾਨੂੰ ਪਤਾ ਹੀ ਯਾਰਾਂ ਨੂੰ। ਉਹ ਟਰੈਕਟਰ ਤਿੰਨ ਕਰੇ ਹੋਇਆ, ਟਰੈਕਟਰ ਦੋ ਹੀ ਸਾਰ ਦਿੰਦੇ ਜਿੱਥੇ ਤਿੰਨ ਤਾਂ ਵੈਸੇ ਤਾਂ ਬਾਹਲੇ ਆਉਂ ਵੀ ਹੋ ਜਾਂਦਾ, ਇੱਕ ਮਗਰ ਆਉਂਦਾ ਆਪਣੇ ਵਾਲਾ ਟਰੈਕਟਰ। ਦੋ ਲਤੜਨ ਨੂੰ ਆ, ਤਿੰਨ ਉਹ ਪੰਜ ਟਰੈਕਟਰ ਕਰੇ ਆ ਬਾਈ ਉਹਨਾਂ ਦੇ ਅਕਵਾਲ ਭਾਂਗੂ ਦੇ। ਤੇ ਹੁਣ ਆਪਾਂ ਮੈਂ ਪਹਿਲੇ ਹਾਈ ਜੀ ਰੱਖਿਆ, ਉਹ ਹਜੇ ਟਾਪਲੋ ਲਾ ਲੈਂਦਾ, ਪਤਾ ਨਹੀਂ ਕਾਹਤੋਂ ਚੱਕਰ ਟੁੱਟਦੇ, ਪਤਾ ਨਹੀਂ ਕਾਹਤੋਂ। ਪਾਣੀ ਨਾਲ ਕਲੱਚ ਟਾਈਟ ਹੋ ਜਾਂਦਾ, ਪਾਣੀ ਲਾ ਕੇ ਕੀ ਚੱਕਰ ਆ ਯਾਰ। ਇੱਕ ਉਹ ਆਉਂਦਾ ਆਪਣੇ ਵਾਲਾ, ਦੋ ਲਤੜੀ ਜਾਂਦੇ ਆ, ਦੋ ਤਿੰਨ ਮੂਹਰੇ ਵੜ ਗਏ, ਦੋ ਅੱਜ ਝੀਲਾਂ ਹਾਕ ਵਾਲੇ ਦੀਆਂ ਬਣਾਵਾਂਗੇ ਤੋਤਾ ਕੱਲ ਨੂੰ। ਫੇਰ ਆਪਾਂ ਲਾਉਣਾ ਇਹਦੇ ਚ ਲਾਂਘਾ ਇੱਥੋਂ ਕੋਈ ਆ, ਉਰੇ ਤੋਂ ਕੋਈ ਆ, ਐ ਨਹੀਂ ਆ। ਆਪਾਂ ਇਹ ਬਾਹਰ ਕੇ ਟਰੈਕਟਰ ਟਰਾਲੀ ਮਗਰ ਕਢਾ ਲਾਂਗੇ। ਅੱਪੇ ਦੀ ਵਰਕਸ਼ਾਪ ਆ ਇੱਥੇ ਨਾਲ ਹੀ, ਮੱਕੀ ਚੀੜੀ ਸਾਰ ਕੋਈ ਯਾਰ। ਕਿਵੇਂ ਕਦੇ ਅੱਜ ਮੌਸਮ ਫਿਰ ਆਏ ਕਦੋਂ ਖੜਾ ਹੱਥ 'ਚ ਪਾਈ, ਹੱਥ 'ਚ ਪਾਈ ਕਦੋਂ ਖੜਾ ਇਹਨੂੰ?
ਮੌਸਮ ਠੀਕ ਆ ਮਸਤਾਨਾ। ਹਾਂ ਓਏ ਆ ਬਹਿਣਾ ਮੈਂ ਯਾਰ, ਆ ਪਹਿਲਾਂ ਨਟ ਪਾਇਆ, ਪਹਿਲਾਂ ਪੱਪਾ ਥੱਲੇ ਡਿੱਗ ਪਿਆ ਸੀ।
ਕੀ ਹੋ ਗਿਆ ਹੁਣ? ਹਾਂ,
ਇਹ ਪਾਇਆ, ਫਿਰ ਮੈਂ ਡੈਕ ਚਲਾਉਣ ਲੱਗ ਗਿਆ, ਉਹ ਸਾਲਾ ਛਾਂ ਨਹੀਂ ਕਰੀ ਜਾਂਦਾ ਚੱਲਦਾ।
ਤੂੰ ਡੈਕ ਚਲਾਉਣ ਨੂੰ ਰਹਿਣ ਦੇ, ਤੂੰ ਡੰਗਾ ਲਾ ਲਾ ਤੇ ਆ ਲਾ ਆ ਡੈਕ ਪੇ ਲਾ ਦੇ।
ਹਾਂ ਇਹ ਲਾ ਕੇ ਤਾਂ ਲਿਆਇਆ ਉਹਨੇ ਪੇਜ ਹੁਣ।
ਆਹੋ, ਇੱਕ ਇਧਰਲੀ ਸੀਲ ਮੇਰਾ ਲੀਕ ਹੋ ਗਈ ਲੱਗਦੀ ਇਹਦੀ ਯਾਰ, ਤੇ ਪਹਿਲਾਂ ਹੀ ਸੀਗੀ।
ਇਹ ਤਾਂ ਤਾਂ ਲੀਕ ਆ।
ਮੌਸਮ ਤਾਂ ਸੁਹਾਣਾ ਹੋ ਗਿਆ ਨਾ। ਆ ਪੈਪ ਨਹੀਂ ਸਹੀ ਕਰਕੇ ਵੀ ਉਵੇਂ ਹੀ ਫੇਰ ਆ ਬਾਲ ਕੱਢੋ ਪੈਪ ਦਾ, ਕਦੋਂ ਨਹੀਂ ਕੱਢਦੇ ਤੁਸੀਂ?
ਪਰ ਮੈਂ ਬਾਈ ਲਾਈ ਨਹੀਂ, ਪਹਿਲਾਂ ਹੀ ਲੱਗੇ ਵੀ ਹੈ।
ਮੌਸਮ ਤਾਂ ਸੁਹਾਣਾ ਹੋ ਗਿਆ ਨਾ।
ਚਿੱਲੀ ਵਾਲਾ ਮਾਰ।
ਮੌਸਮ ਦਾ ਮੱਕੀ ਦਾ ਵੀ ਕੱਚ ਗਈ ਸੀ ਤਾਰ ਦੀ, ਹੈਂ ਲੈਂਦੀ ਸੀ ਤੈਨਾਂ ਜੇ ਰਾਤ ਫਿਰ ਕਰੇ ਜਾਲੀ ਇਹਦੀ।
ਹਾਂ, ਜਾੜੀ ਵਿੱਚ ਰਾਹੇ ਟਰਾਲੇ ਦੇ
ਜਾਲੀ ਕੱਢ ਲਾਂ ਯਾਦ ਉਹਨੇ ਲਾਵਾਂ ਪੱਟੀ ਗਈ ਬਹੁਤ ਦੇਖ ਗਈ ਉਹਨੇ।
ਆਹੀ ਭਰਾ ਦਾਂਗਾ, ਉਹ ਭਰਾ ਲਾਂਗਾ ਮੈਂ ਪਤਾ
ਤੇਲ ਪਾਇਆ ਨਹੀਂ ਇਹਨਾਂ ਨੇ? ਬਸ ਫਿਰ ਇੱਕ ਹੀ ਭਰਨਾ ਮਸਾਂ, ਉਹੀ ਮਾਂ ਭਰੂਗੀ ਇੱਥੋਂ। ਇੱਧਰ ਤਾਂ ਮੁੱਕ ਗਏ, ਇੱਧਰ ਤਿੰਨ ਗੇੜੇ ਰਹਿ ਗਏ। ਇਹ ਚ ਬਹੁਤ ਜਾਨ ਟਰੈਕਟਰ ਚ ਹਾਲੈਂਡ ਆ, ਇਹ ਵੀ ਪੂਰਾ ਜ਼ੋਰ ਲਾਉਂਦਾ, ਸੈਂਟਰ ਗੇਅਰ ਵਾਲਾ ਬੜਾ ਜ਼ੋਰ ਮਾਰਦਾ ਇਹਦਾ। ਮੈਂ ਨਾ ਫੋਰਡ ਪਹਿਲਾਂ ਵਾਲਾ ਮਾਡਲ ਆ ਇਹ।
ਉਹ ਤੇ ਇੱਕ ਵਾਧੂ ਮਸਾ ਤੇ ਕਹਿੰਦੇ
ਟਰੈਕਟਰ ਬਹੁਤ ਆ, ਟਰੈਕਟਰ ਪੰਜ ਆ। ਕਈ ਬੰਦਿਆਂ ਨੂੰ ਵਹਿਮ ਹੋ ਗਿਆ ਕੱਲ, ਕਈ ਕਹਿੰਦੇ ਕਹਿੰਦੇ ਬਾਈ ਫਲਾਣੇ ਮਸ਼ੀਨ ਨਾਲ ਲਵਾ, ਟਰੈਕਟਰ ਨਹੀਂ ਦੇਣੇ।
ਟਰੈਕਟਰ ਦਾ ਹਜੇ ਆਪਣੇ ਕੋਲੇ ਪੰਜ ਹੋਰ ਆਉਂਦੇ ਧੱਕੇ ਨਾਲ।
ਕਹਿੰਦੇ ਟਰੈਕਟਰ ਅਸੀਂ ਟਰੈਕਟਰ ਨਹੀਂ ਦੇਣਾ ਅਸੀਂ।
ਫੋਰ ਬਾਈ ਫੋਰ ਆਉਂਦਾ ਸੀਗਾ ਇੱਕ।
ਹਾਂ, ਆਹ ਕਿੰਨੇ ਮਾਡਲ ਆ? ਆਹ ਕਿੰਨੇ ਮਾਡਲ ਆ? ਤਾਂ
ਇਹ ਤਿੰਨ ਮਾਡਲ ਆ, ਉਹ ਦਸ ਮਾਡਲ ਆ।
ਤਿੰਨ ਮਾਡਲ ਆ। ਉਹ ਮੈਂ ਦਸ ਦਸ ਮਾਡਲ ਤਿਆਰ ਕਰਾਇਆ ਟਰੈਕਟਰ, ਉਹ ਆਂਧਰਾ ਵਾਲਾ,
ਆਂਧਰਾ ਵਾਲਾ।
ਹਾਂ,
ਤੇ ਬਹੁਤ ਜ਼ੋਰ ਲਾਉਂਦਾ ਉਹ ਵੀ। ਆ ਵੀ ਸਿਰੇ ਹੀ ਗੱਲਬਾਤ ਕਰਾਉਂਦਾ ਫੋਰਡ ਹਾਲੈਂਡ ਪਹਿਲਾਂ ਵਾਲੇ ਆਏ ਜਦੋਂ ਆਏ ਆਏ ਸੀ। ਤਿੰਨ ਮਾਡਲ ਆ ਟਰੈਕਟਰ, ਸਾਂਭ ਸੰਭਾਲ ਵੇ ਬਾਈ ਉਹਨਾਂ ਦੀ। ਇਹ ਬਾਈ ਉਹਨਾਂ ਨਵਾਂ ਕਢਾਈ ਜਮਾ,
ਸਾਰੇ ਹਾਲੈਂਡਾਂ ਦਾ ਪਿਓ ਹੈਗਾ ਇਹ।
ਇਹ ਨਵਾਂ ਕਢਾਈ ਨਾ ਉਹਨਾਂ ਨੇ, ਬਾਹਲੀ ਸੰਭਾਲ ਆ ਬਾਈ ਉਹਨਾਂ ਦੀ।
ਹਾਂ, ਇਹ ਸਾਰੇ ਹਾਲੈਂਡਾਂ ਦਾ ਪਿਓ ਹੈਗਾ।
ਮਸ਼ੀਨ ਤੇ ਵੀ ਚੱਲਿਆ ਇਹ,
ਹਾਂ, ਇਹ ਗੰਨੇ ਵਾਲੇ ਟਰਾਲੇ ਤੇ ਚੱਲਿਆ ਵਾ। ਸਾਰੇ ਹਾਲੈਂਡਾਂ ਦਾ ਪਿਓ ਹੈਗਾ ਇਹ।
ਬਹੁਤ ਜ਼ੋਰ ਮਾਰਦਾ ਵਾ ਮੇਰਾ ਸਾਲਾ। ਤੇਲ ਦਾ ਬਹੁਤ ਖਰਚਾ ਘੱਟ ਹੈ ਕਹਿੰਦੇ। ਸੈਂਟਰ ਗੇਅਰ ਆ, ਚੱਲਿਆ ਹੁਣ ਤਾਂ ਨਾ ਮੀਟਰ ਮੋਟਰ ਦੋ ਸੌ ਸਤਾਨਵੇਂ ਨਾ ਉਨੱਤੀ ਸੌ ਘੰਟਾ ਚੱਲ ਗਿਆ, ਉਨੱਤੀ ਸੌ ਘੰਟਾ। ਰੰਗ ਵੇਖੋ ਹਜੇ ਵੀ ਪਿਆ ਵਾ ਇਹਦਾ, ਸੰਭਾਈ ਬਹੁਤ ਰੱਖੀ ਵਾ ਉਹਨੇ। ਸਿਆੜ ਇੱਕ ਉਧਰ ਇੱਕ ਰਹਿ ਗਿਆ, ਇਹਦਾ ਚਾਰ ਰਹਿ ਗਏ। ਤੇ ਮੌਸਮ ਕਹਿੰਦਾ ਵੀ ਤਾਰੂ ਦੇ ਬਾਂਹ ਚ ਜਾਂ ਤਾਰ ਦਾ ਕਵਾਲ ਦੇ ਬਾਂਹ ਚ ਆ ਜਗੇ, ਉਦੋਂ ਮੌਸਮ ਸੁਹਾਣਾ ਹੋ ਜਾਂਦਾ। ਆਪਾਂ ਉਹ ਪਾਤਾ ਕਿੰਨਾ ਕਿੰਨਾ ਬਾਣ ਪਾਤਾ ਕਵਾਲ ਹੁਣ ਤੇ ਆਪਾਂ
ਆਪਾਂ ਪਾ ਤੇ ਧਾਨਾਂ ਦੇ ਥੋੜਾ ਜਿਹਾ ਉੱਤੇ ਪਾ ਦਾ,
ਤਿੰਨ ਕਿੱਲਿਆਂ ਨੂੰ ਬਾਣ ਪੈ ਜਾਊਗਾ।
ਬਸ ਥੋੜਾ ਘਣਾ ਥੱਲੇ ਆ।
ਆਹੋ ਬਹੁਤ ਤਾਂ ਅੰਦਾਜ਼ਾ ਰੱਖ ਲਾ, ਤੇ ਤਿੰਨ ਕਿੱਲਿਆਂ ਨੂੰ ਆਪਾਂ ਪਾਤਾ,
ਹਾਂ, ਅੰਦਾਜ਼ਾ ਤੇ ਡੇਢ ਕਿੱਲੇ ਦਾ ਰਹਿ ਗਿਆ।
ਇੱਕ ਵੱਜਾ ਸਮਝ ਲਾ ਜੇ ਬਸ ਲੈ ਲਿਆ ਕੰਮ। ਤੇ ਚਾਰ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਕੁਆਲਿਟੀ ਕਿਵੇਂ ਫਿਰ।
ਯਾਰ
ਗੂਰ ਆ ਗਿਆ ਓਏ, ਗੂਰ ਆਪਣਾ ਗੁੱਸੇ ਹੋ ਗਿਆ ਸੀ ਯਾਰ। ਗੂਰ ਉਹ ਡੈਡੀ ਬੈਠਾ ਗੂਰ ਦਾ ਟਰੈਕਟਰ ਤੇ ਅੱਜ ਐ ਲਤੜਦਾ ਗੂਰ ਦਾ ਡੈਡੀ। ਹੈਂ ਆਹ ਤੁਸੀਂ ਦੋਨਾਂ ਦਾ ਤੇਲ ਮਚਾਉਣੇ, ਇੱਕ ਉਧਰ ਨੂੰ ਖਿੱਚ ਕੇ ਦੂਜਾ ਇੱਧਰ ਨੂੰ ਖਿੱਚ ਲਿਆ, ਟੋਜਨ ਪਾ ਲਓ ਸੰਨ ਚ। ਹੈਂ
ਤੇਲ ਤੂਲ ਦੀ ਨਹੀਂ ਪਰਵਾਹ ਕਰਦੇ ਹੁਣ।
ਗੁੱਲ ਵੀ ਨਹੀਂ ਆਉਂਦਾ ਅੱਜ ਤਾਂ। ਗੁਰ ਕਿਵੇਂ ਸਕੂਲ ਨਹੀਂ ਗਿਆ ਅੱਜ? ਕਿਉਂ ਚਾਰ ਪਾਉਣਾ ਤੇ ਨਾ ਯਾਰ ਇਹਨਾਂ ਨੇ ਇਹ ਕੰਮ ਤਾਂ ਰੱਖਿਆ ਨਹੀਂ, ਵੇਖ ਲੈ ਇਹਨਾਂ ਨੇ। ਹੈਂ
ਇਹਦਾ ਚਾਰ ਵੀ ਪਾ ਕੇ ਦੇਣਾ।
ਕਿੰਨਾ ਟੋਆ ਪੱਟਿਆ ਲੰਮਾ ਕੀਤਾ ਯਾਰ ਕੀ
ਇਹ ਆ ਪਝੱਤਰ ਫੁੱਟ ਤੇ ਪੰਦਰਾਂ ਫੁੱਟ ਚੌੜਾ।
ਲੰਮਾ ਇਹ ਤੇ ਪੈ ਜੂ ਆਪ ਕਿੰਨੇ ਬਾਂਹ ਦਾ ਪੈ ਜੂ?
ਇਹ ਪੈ ਜੂ ਪੰਜਾਂ ਕਿੱਲਿਆਂ ਦਾ।
ਬੜਾ ਉੱਚਾ ਵੀ ਨਿਕਲਦਾ, ਹਿਸਾਬ ਜਿਹਾ ਨਿਕਲੂਗਾ।
ਨਹੀਂ, ਬਾਹਲਾ ਉੱਚਾ ਨਿਕਲਦਾ। ਹਾਂ ਹਾਂ,
ਬਾਕੀ ਲਤਣ ਦੇ ਸਿਰ ਤੇ ਹਨਾ, ਲਤੜਿਆ ਹੋਵੇ ਤਾਂ ਕੁਆਲਿਟੀ ਵਧੀਆ ਚੀਜ਼ ਹੋ ਜਾਂਦਾ, ਜੰਮ ਜਾਂਦਾ।
ਲਗਦਾਈ ਤਾਂ ਆਪਾਂ ਵਾਧੂ ਕਰਨੀ ਆ, ਕੱਲ ਨੂੰ ਇੱਕ ਦਿਨ ਹੋਰ ਲਗਦਾਂਗੇ।
ਹਾਂ ਫੇਰ ਹੀ ਮਿੱਟੀ ਸਿੱਟੋ ਇੱਥੇ ਬਾ, ਇਧਰੋਂ ਆਏ ਲੰਘ ਜਾਂਦੇ, ਉਧਰੋਂ ਇਧਰੋਂ ਆ ਜਾਂਦਾ ਦੋਨੇ ਯਾਰ ਪਾਰ।
ਹਾਂ ਆਏ ਹਾਂ, ਆਰ ਪਾਰ।
ਠੀਕ ਆ।
ਗੁਰਦੇਵ ਨੇ ਇੱਥੇ ਖਬੂਤ ਅੱਜ ਆਰ ਪਾਰ ਕਰਤਾ ਕੰਮ।
ਅੱਛਾ ਜਿਹੜੇ ਆ ਫੋਲ ਕਾਉਂਦੇ ਨਾ ਬਾਈ ਆਹ ਹਨਾ, ਇਹਦਾ ਕੋਈ ਚੱਕਰ ਨਹੀਂ ਹੁੰਦਾ, ਇਹ ਤਾਂ ਪਸ਼ੂ ਪਸ਼ੂ ਇਹ ਛੱਡਦੇ ਵੀ ਨਹੀਂ।
ਇਹ ਸੁੱਕੀ ਦਾ
ਜਿਹੜਾ ਆਉਂਦਾ ਉਹਦਾ ਦੂਜਾ ਟਾਂਡੇ ਦਾ ਉਹ ਨਹੀਂ ਪਸ਼ੂ ਖਾਂਦਾ। ਇਹ ਮੱਕੀ ਦੇ ਜਿਹੜੀ ਛੱਲੀ ਹੁੰਦੀ ਉਹਦੇ ਹੀ ਆਉਂਦੇ ਆ ਇਹ। ਇਹ ਵੀ ਜੋ ਖਾਲੀ ਚੱਲਦੀ ਆ ਮਸ਼ੀਨ, ਉਹ ਜਿਵੇਂ ਉਹ ਖਾਲ ਸੀਗਾ ਵਿਚਾਲੇ, ਉੱਥੇ ਖਾਲੀ ਚੱਲਦੀ ਸੀ ਉਦੋਂ ਮਾਰਦੀ ਸੀ ਬਾਹਰ, ਜਾਂ ਕੀ ਟਾਂਡਾ ਟੁੰਡਾ ਆਪਾਂ ਲਾਉਣੇ ਹਨਾ ਉਦੋਂ। ਹਾਲੈਂਡ ਸੋਨਾਲੀਕਾ ਤਿੰਨ ਹਾਲੈਂਡ ਆ, ਇੱਕ ਸੋਨਾਲੀਕਾ, ਇੱਕ ਅੱਠ ਸੌ ਪਚਵੰਜਾ।
ਉਹ ਲੋ ਲਾ ਲਓ ਹੁਣ ਮੜਾ ਜਿਹਾ, ਲੋ ਲਾ ਲਓ।
ਟਰੈਕਟਰ ਬਹੁਤ ਆ ਹੋਵੇ। ਇਹ ਅਕਵਾਲ ਭੰਗੂ ਵਾਲਾ, ਇਹ ਕਿੰਨੇ ਮਾਡਲ ਆ?
ਇਹ ਨੌ ਮਾਡਲ,
ਇਹ ਨੌ ਮਾਡਲ ਆ। ਇੱਕ ਸੀਗਾ ਤਿੰਨ ਮਾਡਲ, ਇੱਕ ਸੀਗਾ ਦਸ, ਇਹ ਨੌ ਆ। ਵੀ ਉਹ ਖੀਰੇ ਵਾਲਾ ਕਿੰਨੇ ਮਾਡਲ ਆ? ਗਿਆਰਾਂ, ਉਹ ਗਿਆਰਾਂ।
ਉਹ ਗਿਆਰਾਂ।
ਤੇ ਅੱਠ ਸੌ ਪਚਵੰਜਾ ਹੈਗਾ ਤੇਰਾਂ ਮਾਡਲ। ਤੇ ਅੱਠ ਸੌ ਜੇ ਢਵਾਕਾ ਕੱਢਣਾ ਆ ਨੇ ਪਿੰਡ ਦੇ ਵਿੱਚੋਂ ਅਕਵਾਲ ਕੇ ਅੱਠ ਸੌ ਪਚਵੰਜਾ ਕੱਢ ਕੇ ਵੇਖ ਲੈਣ
ਹਾਂ
ਪਿੰਡ ਚੋਂ ਅੱਠ ਸੌ ਪੰਜਾਹ ਜਿਹੜਾ ਮਰਜ਼ੀ ਆ ਉਹਦੇ ਨਾਲ ਵੀ।
ਹਾਂ, ਉਹਦੇ ਨਾਲ ਪਾਵਾਂਗੇ ਤਿੰਨ ਮਾਡਲ ਨਾਲ।
ਇਹ ਕਿੰਨਾ ਖਾਧਾ ਅੱਜ ਇਹਨੇ?
ਹੂੰ ਇਹਦਾ ਖੂਹ ਹੀ ਆ ਤੇਲ ਦਾ,
ਇਹਨੇ ਤੇਲ ਨਹੀਂ ਬੰਦੇ ਨੇ,
ਬੰਦਾ ਵੀ ਖੂਹ ਹੀ ਆ।
ਟਰੈਕਟਰ ਵੀ ਖੂਹ ਆ ਤੇਲ ਦਾ ਤੇ ਬੰਦਾ ਵੀ ਖੂਹ ਹੀ ਆ ਪੂਤ ਦਾ।
ਦੋ ਤੇ ਦੱਸਦਾ ਮੈਂ ਉਹਦੇ ਚ ਉਹਦੇ ਚ ਪਾ
ਉਹਦਾ ਚਾਚਾ ਕਿੱਧਰ ਕਾ ਤੇਰਾ? ਕਿੱਦਾਂ?
ਹੋ ਗਿਆ ਹੋ ਗਿਆ ਉਹਨੂੰ ਚਾਰ ਪੰਜ ਦਿਨ।
ਅਹਾਂ ਠੀਕ ਆ ਚਲੋ।
ਤੇ ਕਹਾ ਮੈਂ ਉਹਦੇ ਚ ਮਾਰਿਆ, ਉਹਦੇ ਤਾਂ ਇੰਨਾ ਬਾਹਰ ਰਹਿ ਜਾਂਦਾ, ਜਦੋਂ ਇਹਦੇ ਚ ਸੱਚਾ ਭੈਣ ਨਾਲ ਥੱਲੇ ਤੋਂ ਡੁੱਬ ਗਿਆ ਜਮਾਂ। ਬਾਵਾ ਇੰਨਾ ਕੁ ਉਂਗਲ ਨੂੰ ਲੱਗਿਆ ਰਹਿ ਗਿਆ।
ਤੇ ਹੁਣ ਆਪਾਂ ਚੱਲਦੇ ਆ ਮਸ਼ੀਨ ਕੋਲੇ, ਫਿਰ ਚਰਨੇ ਨੇ ਰੋਟੀ ਖਾਣੀ ਆ ਅੱਜ ਨਾ, ਮੈਂ ਖਾ ਕੇ ਹੀ ਜਾਣਾ ਚਰਨੇ ਕੋਲੇ। ਐ ਓਏ ਅਕਵਾਲ ਰਾਜ ਭੋਟੂ ਆਉਂਦੇ ਸੀਗੇ, ਇੱਕ ਬਾਈ ਦਾ ਬਾਣ ਸੁੱਕਾ ਹੀ ਥੋੜਾ ਜਿਹਾ ਤੇ ਪਾਣੀ ਤਾਂ ਸੀਗਾ, ਉਹ ਪਾਣੀ ਹੈ ਹੀ ਨਹੀਂ ਕਹਿੰਦਾ ਗੁਰਦੇਵ ਆ।
ਹਾਂ ਹਾਂ, ਆ ਵੇਖੀ, ਇਹਦੇ ਤੇ ਜੰਪ ਮਾਰ ਕੇ ਦਿਖਾਵਾਂ।
ਤੇ ਸੁੱਕਾ ਕਾਹਤੋਂ ਰੱਖਿਆ?
ਲੈ ਲੈ ਲੈ
ਰੇਹ ਖਲਾਰ ਨੂੰ। ਇਹ ਮਰਜੀ ਭੱਜਿਆ ਫਿਰ ਲੈ। ਅੱਗੇ ਕਹਿੰਦਾ ਮੇਰੇ ਪਾਣੀ ਬਹੁਤ ਆ। ਮੱਕੀ ਭਾਰੀ ਆ, ਇਹ ਮੱਕੀ ਭਾਰੀ ਆ ਤੇ ਇੱਥੇ ਆਉਂਦਾ ਪਹਿਲੇ ਝੋਟੇ 'ਚ।
ਇੰਨੀ ਉੱਚੀ ਆ ਧਾਰ ਵੀ ਗੰਨੇ ਵਾਂਗੂ ਜਾਂਦੀ ਆ। ਚੱਕਰ ਦਾ ਬਹੁਤ ਘੱਟ, ਪੰਜਾਹ ਚੱਕਰ ਤੋੜਦਾ ਹੁਣ ਵੀ। ਮੱਕੀ ਆ ਬਾਲੀ ਭਾਰੀ ਮੱਕੀ ਆ ਬਾਈ। ਅੱਜ ਪਿਆ ਪੇਚਾ ਸਹੀ ਮੱਕੀ ਨਾਲ ਉਹਦੀ ਆਦਤ। ਛੱਲੀ ਤਾਂ ਇਹਦੀ ਵੀ ਹਜੇ ਉਨੀ ਬਣੀ ਨਹੀਂ ਸੀ। ਐਰ ਕੀ ਆ, ਪਤਾ ਨਹੀਂ ਚੱਕਰਾਂ ਮੀਂਹ ਮੂੰਹ ਡਰਦੇ ਲੋਕ ਪਹਿਲਾਂ ਹੀ ਕਰੀ ਜਾਂਦੇ ਆ। ਆ ਕੋ ਐ ਵਿਚਾਲੇ ਖਾਲੋਂ ਉਦੋਂ ਮਾਰਦੀ ਆ ਉਹ। ਟੱਕਰ ਦਿਖਾਏ ਤੁਹਾਨੂੰ ਅੱਗੇ ਤੇ ਛੱਲੀਆਂ ਤੁਹਾਨੂੰ ਦਿਖਾ ਦਿੰਦਾ ਵੀ ਕਿਹੇ ਜਿਹੀਆਂ ਹਜੇ ਬਣੀਆਂ ਨਹੀਂ। ਮੱਕੀ ਦਾ ਕੱਦ ਬਹੁਤ ਆਵੇ, ਛੱਲੀ ਹਜੇ ਉਨੀ ਬਣੀ ਨਹੀਂ ਸੀਗੀ। ਬਾਈ ਵਰਗੇ ਵੀ ਕਾਹਲੀ ਕਰਕੇ ਕੋਆਲ ਵਰਗੇ ਲੈ ਲੈਂਦੀ ਸੀ ਟਾਈਮ ਹਜੇ ਦੇਣੀ ਲੈਂਦੀ ਸੀਗੀ। ਦੋ ਚਾਰਾਂ ਦਿਨਾਂ ਦਾ ਫਰਕ ਪੈ ਜਾਂਦਾ ਕਿਉਂ ਗਰਮੀ ਬਹੁਤ ਆ। ਸਫਾਈ ਤੁਹਾਨੂੰ ਪਤਾ ਥੱਲੇ ਵੀ ਤੇ ਕੁਤਰੇ ਦੀ ਵੀ। ਅੱਜ ਆਉਂਦਾ ਪਹਿਲੇ ਝੋਟੇ 'ਚ ਹੀ, ਉਧਰ ਦਾ ਲਾਇਆ ਪਹਿਲਾ ਹਾਈ ਰੱਖਿਆ ਇੱਥੇ। ਹੁਣ ਮੱਕੀ ਭਾਰੀ ਆ, ਐਵੇਂ ਕੀ ਭੰਨਣਾ ਕੋ ਹਨਾ। ਟਰੈਕਟਰ ਦਾ ਦੱਬ ਤਾਂ ਕਿੰਨਾ ਗਾ। ਦੇਖੋ ਪਾਣੀ ਆਇਆ, ਨਮਕੇ ਵਾਲਾ ਪਾਣੀ ਆ ਗਿਆ। ਪਰ ਉਹਦਾ ਆਪ ਪੀਣ ਦੀ ਪੈ ਗਈ, ਪੀ ਕੇ ਨਹੀਂ ਆਇਆ ਤੂੰ ਮਗਰੋਂ ਹਜੇ?
ਨਹੀਂ ਨਹੀਂ, ਉਹ ਤਾਂ ਪਤਾ ਕੀ ਆ,
ਹਾਂ ਹਾਂ ਪਾ ਫਿਰ।
ਉਹ ਤੋਂ ਗਲਾਸ ਪੀਤਾ ਨਹੀਂ ਗਿਆ।
ਅੱਛਾ, ਵੱਧ ਗਿਆ ਉਹ,
ਹੂੰ।
ਠੀਕ ਆ।
ਇਹ ਮੈਂ ਗਲਾਸ ਤੋਂ ਮੈਂ
ਚੈੱਕ ਕਰੋ ਮਿੱਤਰੋ, ਇਹ ਆ ਨਿੰਬੂ ਵਾਲਾ ਪਾਣੀ, ਠੰਡੇ ਨਾਲ ਬਹੁਤ ਵਧੀਆ ਚੀਜ਼ ਆ ਇਹ।
ਉਹਦੇ ਚ ਉਹਨਾਂ ਨੇ ਬੋਤਲ ਪਾਈ।
ਵਾਕਈ ਦੁੱਖ ਤੋੜਦਾ ਓਏ। ਰਹਿ ਗਏ ਚਾਰ ਸਿਆੜ ਆਪਣੇ ਇੱਥੇ। ਫਿਰ ਉਹ ਸਾਹਮਣੇ ਸੰਨ ਵੱਜਦੀ ਨਾ ਮੱਕੀ, ਉੱਤੇ ਜਾਣਾ ਕਿੱਲਾ ਉਹ ਆ। ਲਾਈਟ ਆ ਗਈ ਸਵਾ ਚਾਰ। ਮੈਂ ਨਜ਼ਰ ਲੱਗ ਗਈ। ਕੀ ਹੋ ਗਿਆ? ਹਾਂ, ਨਟ ਖੁੱਲ ਗਏ ਸੀ ਉਹ ਯਾਰ ਨਾ ਬੱਟਾਂ ਵਾਲੀਆਂ ਵੱਡੀਆਂ ਖਾਲ ਸੀ ਵਿਚਾਲੇ ਤੇ ਜਵਾਬ ਇੱਥੇ ਵੱਜਦਾ ਚਾ ਵੀ ਕਿੰਨੀ ਆਂਟ ਆ ਮੈਂ ਕਿੰਨੀ ਆਂਟ ਨਾ ਇਹ ਚ ਵੱਜਦਾ। ਜਾਂ ਤਾਂ ਐ ਰੂਟਾਵੇਟਰ ਲੱਗਾ ਫਿਰ ਤਾਂ ਪੋਲਾ ਹੋ ਜਾਂਦਾ। ਬਸ ਆ ਰਹਿ ਗਿਆ ਇੱਕ ਦੋ ਗੇੜੇ, ਮਗਰੋਂ ਇੱਕ ਹੀ ਆ, ਇੱਥੇ ਦੋ ਬਣ ਜਾਣੇਗਾ।
ਉਹ ਆਉਂਦਾ ਪੰਜ ਕਿੱਲੇ ਪਾ ਜਾਂਦੇ ਆਪਾਂ, ਡੇਢ ਤੇ ਪੌਣੇ ਦੋ ਇਹ ਸੀਗੇ ਉਰੇ, ਡੇਢ ਪਰੇ, ਡੇਢ ਨੂੰ ਸਵਾ ਰੱਖ ਲਓ, ਚਲੋ ਤਿੰਨ ਕਿੱਲੇ ਉਹ ਤੇ ਦੋ ਪੰਜ, ਤੇ ਪੰਜ ਹੀ ਵੱਜਣ ਦਾ ਟਾਈਮ ਹਜੇ, ਤੇ ਗੁਰਦੇਵ ਵੀ ਆ ਗਿਆ। ਤੇ ਆਪਾਂ ਹੁਣ ਆਹ ਕਿੱਲਾ ਇੱਕ ਇਹ ਸਵਾ ਕਿੱਲਾ ਆਉਂਦਾ ਇਹ ਬਾਂਹ ਦਾ, ਤੇ ਕਿੱਲਾ ਕਹਿ ਜਾਂਦਾ ਅਗਲਾ ਪਾਸੇ ਸੇ ਵੱਢ ਕੇ ਛੇ ਸਾਢੇ ਛੇ ਵਜੇ ਨੂੰ ਪਾ ਦਾਂਗੇ, ਸੱਤ ਵਜੇ ਨੂੰ। ਹੁਣ ਥੋੜਾ ਇੱਕ ਨਾ ਕੋਈ ਕੁਤਰਾ ਆਪਾਂ ਥੋੜਾ ਮੋਟਾ ਲੱਗਾ ਤੇ ਫਰਾਈ ਵੀ ਆਪਾਂ ਥੋੜਾ ਨੇੜੇ ਕਰਦੇ ਆ, ਮਤਲਬ ਚੱਕਾ ਜਾ ਉਹ ਆ ਲੈਂਦੇ ਮਸ਼ੀਨ ਇੱਥੇ। ਗੁਰਦੇਵ ਕਿਵੇਂ ਆ? ਆਇਆ ਉੱਤਰ ਕੋਰੇ ਆ ਜਾ। ਐ ਉਹ ਥੱਲੇ ਇੱਥੇ ਕਿਹੜਾ ਏਸੀ ਲੱਗਾ?
ਗਰਮੀ ਬਹੁਤ ਆ, ਇੱਥੇ ਮਾੜੇ ਹਵਾ ਤਾਂ ਲੱਗ।
ਤੇ ਹਵਾ ਤਾਂ ਇੱਥੇ ਵੀ ਉਹਨੂੰ ਹੀ ਆਉਣੀ, ਇੱਥੇ ਵੀ ਉਹਨੂੰ ਹੀ ਆਉਣੀ ਆ।
ਮੈਂ ਨਹਾ ਕੇ ਆਉਣਾ ਭੈਣ ਦੇ
ਆਇਆ ਲੱਗੂਗਾ ਟਾਈਮ, ਆਪਾਂ ਉਹ ਕਰਨਾ ਹਜੇ।
ਮੈਂ ਨਹਾ ਕੇ ਆਉਣਾ, ਬੁਰਾ ਹਾਲ ਹੋ ਗਿਆ ਇੱਥੇ ਤਾਂ।
ਕਿਉਂ
ਭੈਣ ਦਾ ਕੱਲ ਕੁਛ ਨੀ, ਨਿੰਬੂ ਦਾ ਪਾਣੀ ਵੀ ਰੱਖਿਆ, ਮਿੱਠਾ ਹੀ ਪਿਆ,
ਉਹ ਕਹਿੰਦਾ ਮਿੱਠਾ ਨਹੀਂ ਕੋਈ ਕਹਿ ਜਾਂਦਾ
ਮਿੱਠਾ ਕਾੜਾ ਸੀ।
ਹੈਂ। ਰੰਗ ਤੇਰਾ ਬਾਲਾ ਕਾਲਾ ਆਉਂਦਾ ਭੈਣ, ਪੰਦਰਾਂ ਪ੍ਰੋ ਨੂੰ ਢੂਈ ਪਾ ਹੁੰਦਾ।
ਰੰਗ ਤਾਂ ਹੁਣ ਕੀ ਕਰਕੇ ਕਾਲਾ ਹੀ ਹੋਣਾ, ਭੈਣ ਦੇ ਧੁੱਪੇ ਤੁਰੇ ਫਿਰਦੇ।
ਇੱਕ ਪਰਨਾ ਕਾਲਾ ਬੰਨ ਦਿੰਨਾ। ਆਇਆ ਕੇਲਸ ਤੋਂ ਆਇਆ ਲੈ
ਨਹਾ ਕੇ ਆਉਣਾ।
ਕੇਲਸ ਜਾਉ।
ਘਰ ਬਾਈ ਸਾਡੇ ਬੋ ਪੇਟੇ ਹੀ ਹੁੰਦੀ ਆ, ਕਹਿੰਦਾ ਘਰੇ ਰੱਖੀ ਹੈਂ, ਲੱਗਦਾ ਵੀ ਘਰੋਂ ਹੀ ਆਇਆ ਬਾਈ।
ਹਾਂ ਹਾਂ, ਕੇਲਸ ਜਾਉ।
ਕੇਲਸ ਕੇਲਸ ਭਲਾ
ਕਾਕੇ ਲਿਆ ਕੇ ਰੱਖਦਾ ਕੇਲਸ।
ਯਾਰ ਖਾਣਾ ਪੀਣਾ ਨਹੀਂ ਮਾੜਾ ਇਹਨਾਂ ਦਾ ਹਨਾ, ਹੈਂ ਖਾਂਦੇ ਪੀਂਦੇ ਮੈਂ ਚੰਗਾ ਹੀ ਆ। ਓ ਗਾਂਹ ਕਰਦੇ ਟਰੈਕਟਰ
ਓਏ ਆਇਆ ਦੋ ਜੀ।
ਲੈ ਵੀ ਕੋਕ ਪੀ ਲੈਨੇ ਫਿਰ। ਹੈਂ
ਓਏ ਤੋਂ ਬਾਹਰ ਆ ਜਾ।
ਜੀਬਾ ਮਾਰੀ ਜਾਂਦਾ ਮੇਰਾ ਵਾਲਾ ਕੋਕ ਨੂੰ ਵੇਖੀ।
ਦੇ ਫਿਰ ਕੋਕ ਪਿਆ।
ਓ ਇੱਧਰ ਕੋਕ ਨਾਲ ਮੂੰਹ ਦਾ ਥਪੜਾ ਮਾਰੂ। ਲਾ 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 ਵੇਂਦਾ ਸੀ ਹੋਰ ਪਾਸੇ, ਪਤਾ ਹੀ ਮੈਨੂੰ ਕਿੱਧਰ ਵੇਂਦਾ ਸੀਗਾ।
ਕਿਆ ਕਰ ਲੈ
ਬੋਤਲ ਨਾ ਫੜਾ ਦੀ ਮੇਰਾ ਬਾਈ ਕਿਤੇ ਇਹਨੂੰ ਵੇਖੀ।
ਓਏ ਵੀ ਅਗਲੇ ਮੈਂ ਛੋਟੇ ਹੁੰਦੇ ਦੀ ਫੋਟੋ ਵੇਖੀ ਵੇਖੀ ਐਡਾ ਢੱਡ ਸੀ ਇਹਦਾ।
ਹੁਣ ਕਿਹੜਾ ਘੱਟ ਆ
ਔਰ
ਕਿਆ ਸੈਟਾ ਦੋ ਸਾਈਡ ਰਹਿ ਗਏ ਕਰਦੇ ਹੋ। ਹੂੰ ਕੀ ਹੁੰਦਾ, ਦੋ ਸਾਈਡ ਰਹਿ ਗਏ। ਮੱਕੀ ਆ ਬਸ ਸੁੱਕੀ ਵਾਲੀ ਆ, ਹੁਣ ਸੁੱਕੀ ਆ ਹਵਾ ਹੁਣ ਡਿੱਗੀ ਜਾਂਦਾ। ਲੈ ਛਾੜ ਰਹਿ ਗਏ ਦੋ ਬਸ ਹੀ।
ਓਏ ਹਾਰਨ ਦੀ ਤਾਰ ਜੁੜ ਗਈ, ਉਹ ਗਲਤ ਆ ਲਾਈਟਾਂ ਦੇ ਨਾਲ, ਉਹ ਬੰਦ ਕਰਕੇ ਭੱਜ ਕੇ ਭੱਜ ਆ। ਦੂਜੇ ਨੰਬਰ ਆ ਹਾਰਨ ਤੇ ਤਾਰ ਲਾਈ ਵੀ ਉਹ ਲਾ ਦੀ। ਓਏ ਤਾਰ ਜੁੜ ਗਈ ਸੀ ਹਾਰਨ ਵਾਲੀ, ਉਹ ਲਾਈਟਾਂ ਵਾਲੀ ਤਾਰ ਹਾਰਨ ਨਾਲ ਲੱਗ ਗਈ, ਕਰੰਟੀ ਦੇ ਨਾਲ ਹਾਰਨ ਵੱਜਣ ਲੱਗ ਗਿਆ। ਤੇ ਉਹ ਥੱਲੇ ਹੋਰ ਲੜੀ ਪੱਟੀ ਗਈ, ਉਹ ਥੱਲੇ ਲਮਕੀ ਜਾਂਦੀ ਹੈ। ਕਿੱਥੇ ਜਾਣਾ? ਕਿਉਂ ਘਰੇ ਕੀ ਆ?
ਇੱਕ ਨਾ ਉਹ ਦੂਜਾ ਉਹ।
ਗੇੜਾ ਕਿੰਨੇ ਰਹਿ ਗਏ? ਸਾਈਡ ਦੋ ਰਹਿ ਗਏ।
ਦੋ ਰਹਿ ਗਏ ਉਹਦਾ।
ਬਸ ਚੱਲਦੇ ਆ ਫਿਰ, ਇਕੱਠੀ ਕਰਕੇ ਮਸ਼ੀਨ ਘਰ ਨੂੰ ਚੱਲਦੇ ਆਪਾਂ ਹੁਣ। ਜਾਣਾ ਆਪਾਂ ਕਿਸੇ ਨਹੀਂ ਹੁਣ, ਕੱਲ ਨੂੰ ਚਲਾ ਲਾਂਗੇ ਯਾਰ। ਕੌਣ ਹੁੰਦਾ ਹਰਦੇਵ ਦਾ ਫੋਨ ਨਹੀਂ ਲੱਗੀ ਜਾਂਦਾ, ਬੰਦ ਆਈ ਜਾਂਦਾ। ਤੇ ਬਸ ਸਾਢੇ ਸੱਤ ਹੋ ਗਏ ਯਾਰ, ਸਾਢੇ ਸੱਤ ਚਲਾਈ ਸੀਗੀ। ਛੇ ਕਿੱਲਿਆਂ ਵਾਂਗੂ ਬਾਣ ਪਾਇਆ ਆਪਾਂ ਇਹ, ਸਾਢੇ ਛੇ ਕਿੱਲਿਆਂ ਵਾਂਗੂ। ਤੇ ਤਾਂ ਹੀ ਚੱਕਰ ਆ ਹੁਣ ਯਾਰ, ਕਿੱਥੇ ਟਾਈਮ ਤਾਂ ਹੈਗਾ ਹੀ ਆ, ਹੋਰ ਆ ਦਾਂ ਕਿ ਕਿਤੇ ਗੁਰਦੇਵ ਖੜਾ ਆਇਆ ਵਿੱਲਿਆ ਕਰ ਦਗੇ ਇਕੱਠੀ। ਬਾਕੀ ਚਰਨੇ ਨੂੰ ਪੁੱਛਦੇ ਆ ਕਿਵੇਂ ਆ ਵੀ ਕੱਲ ਨੂੰ, ਅੱਜ ਚਲਾਉਣੀ ਕੱਲ ਨੂੰ ਚਲਾ ਲਈਏ ਹੈਂ। ਉਹ ਲੜਾਂਗਾ ਲੜਾਂਗਾ ਆਪਾਂ ਬਾਅਦ ਲੋਡ ਕਰਾਂਗੇ। ਹੋਰ ਚਰਨੇ ਅੱਜ ਮੈਂ ਕਹਿੰਦਾ ਕੱਲ ਨੂੰ ਚਲਾ ਲਾਂਗੇ ਹਰਦੇਵ ਦੇ ਯਾਰ। ਉਹ ਦੋ ਗੇੜੇ ਕਹਿੰਦਾ
ਉਹਦਾ ਦੋ ਦਾ ਵੀ ਕੀ ਫਾਇਦਾ, ਉਹਦਾ ਦਰਦ ਤੋਂ
ਹੈਂ, ਉਹ ਦੋ ਗੇੜੇ ਭਰਨ ਜਾਂ ਜਾਂ ਕਿੱਲਾ ਨਵੇੜੇ ਫੇਰ ਆ
ਕੱਲ ਨੂੰ ਕਿੱਦਾਂ ਨਵੇੜਦਾ ਬਈ ਰਾਤ ਕੱਲ ਨੂੰ ਕਿੱਦਾਂ ਨਵੇੜ
ਹੈਂ। ਫੋਨ ਤਾਂ ਬੰਦ ਇਹਨਾਂ ਪੁੱਛਦਾ ਉੱਥੇ ਜਾ ਕੇ ਮੋਟਰਸਾਈਕਲ ਤੇ। ਤੇ ਹੋਰ ਹੈਟਾ ਬਸ ਕਰਦੇ ਆ ਇਕੱਠੀ ਹੁਣ। ਛੇ ਕਿੱਲੇ ਬਾਣ ਆਪਾਂ ਪਾਤਾ, ਮੇਰੇ ਹਿਸਾਬ ਨਾਲ ਬਾਣ ਸਾਢੇ ਛੇ ਕਿੱਲੇ ਬਣ ਗਏ ਓਏ, ਸਾਢੇ ਛੇ ਕਿੱਲੇ ਹੋਊ ਬਾਣ ਤੇ ਨਹੀਂ।
ਉਹ
ਤੇ ਅੱਜ ਆਪਾਂ ਥੋੜਾ ਨੇੜੇ ਵੀ ਕੀਤਾ ਫਰਾਈ ਵੀ ਨਾ। ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ? ਕਿੰਨੇ ਦਿਨ ਹੋ ਗਏ ਮਸ਼ੀਨ ਚੱਲਦੀ ਨੂੰ?
ਰੌਲਾ ਕਾ ਪਾਇਆ ਤੂੰ?
ਲੈ ਦੱਸ ਫਿਰ ਰੌਲਾ ਕਾਹਤੋਂ ਪਾਇਆ?
ਕਹਿੰਦਾ ਇੱਕ ਗੇੜਾ ਭਰ, ਦੋ ਭਰ ਕੇ ਖੜਾ ਲਿਆ।
ਉਹਦਾ ਆਪਾਂ ਖਾਲੀ ਕਰਾ ਲਿਆ ਆਪਣੇ ਵਾਲਾ,
ਕਿਹੜਾ ਆਣਾ ਤੂੰ ਇੱਕ ਆਪਣੇ ਤੇ ਕੋਲ ਕਿਹੜਾ ਕਹਿੰਦਾ?
ਆਹ ਭਰਿਆ ਖੜਾ। ਉਹ ਇੱਕ ਉਹਦੇ ਵਾਲਾ ਜੱਸੇ ਵਾਲਾ ਦੋ ਗੇੜਾ ਇਹ ਭਰ ਲਿਆਉਣਾ ਦੀ ਲਾਹ ਦੇ, ਮੈਂ ਤੜ ਲੂੰਗਾ
ਹਾਂ, ਉਹ ਦੋ ਦਾ ਕੀ ਫਾਇਦਾ ਯਾਰ ਬਈ, ਦੋ ਦਾ ਕੀ ਫਾਇਦਾ?
ਹੈਂ। ਬਸ ਹੋਈ ਪਈ ਆ ਗੁਰਦੇਵ ਦੀ।
ਜਾਂ ਤੇ ਸਾਰਾ ਭਰਾ ਲਾ ਯਾਰ।
ਕਹਿੰਦਾ ਕਿੱਲਾ ਨਵੇੜ ਦਵਾਂਗਾ, ਭੇਜਿਆ ਕੱਲ ਨੂੰ।
ਭੇਜਾ ਕੀ ਕਹਿੰਦਾ? ਤੇਰਾ ਕਿੰਨਾ ਹੀ ਆ ਬਸ ਨੂੰ ਉਸ ਤੋਂ ਬਾਅਦ
ਹਾਂ ਬਾ ਉਹੀ ਦੋ ਕਿੱਲੇ ਆਪਣੇ ਕੋਲ ਕੱਲ ਨੂੰ।
ਗੋਪੀ ਕਹਿੰਦਾ
ਗੋਪੀ ਨੂੰ ਪੁੱਛ ਲੈਣੀ ਤਾਂ ਫਿਰ ਕਹਾਂਗੇ ਪਰਸੋਂ ਗੋਪੀ ਇੱਕੀ ਤਰੀਕ ਨੂੰ ਆਂਦਾ,
ਗੋਪੀ ਨੂੰ ਭੇਜੇ, ਜਿਹਨੇ ਇਹਦਾ ਕਿੱਲਾ ਪਾ ਕੇ ਗੋਪੀ ਨੂੰ ਲਵਾਉਣ ਦਾ ਲਾਲਾ ਭੇਜਣਾ ਬਾਅਦ ਚ ਤੇ ਉਸ ਤੋਂ ਬਾਅਦ ਭੇਜਣਾ ਕੱਢਣਾ ਪੈਣਾ।
ਭੇਜੋ ਉੱਥੋਂ ਕੱਢ ਕੇ ਆਵਾਂਗੇ ਯਾਰ।
ਕੱਲ੍ਹ ਨੂੰ ਕਿੰਨੀ ਹੋ ਗਈ?
ਕੱਲ ਉੱਨੀ ਤਰੀਕ ਆ।
ਵੀਹ ਨੂੰ ਜੈ ਭਲਾ।
ਨਹੀਂ, ਵੀਹ ਨੂੰ ਉਹ ਜਬਰਾ ਜਬਰਾ।
ਹੈ
ਲੈ ਵੀ ਸੱਜਣੋ,
ਮੋਦੀ ਕਿੱਦੇ ਇੱਕੀ ਨੂੰ।
ਜੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ ਮੇਰੇ ਬਾਈ। ਕਿਉਂ ਗੌਂਜੀ ਜਾਨਾ, ਖੜ ਜਾ ਕੋਈ ਨੀ, ਥੱਲੇ ਰੱਖ ਕੇ ਲੈਫਟ ਫਿਰ ਤਾਰ ਲੈਨੇ ਆ। ਤੇ ਅੱਜ ਆਪਾਂ ਪਾ ਛੇ ਕਿੱਲੇ, ਸਾਢੇ ਸੱਤ ਹੋ ਗਏ, ਸਾਢੇ ਸੱਤ ਚਲਾਈ ਸੀ, ਸਾਢੇ ਸੱਤ ਹੋ ਗਏ। ਬਾਰਾਂ ਘੰਟੇ ਛੇ ਕਿੱਲੇ, ਦੋ ਘੰਟੇ ਕਿੱਲਾ ਜਾ ਵੜਿਆ। ਬਾਈ ਦੀ ਖਲਾਲ ਵੀ ਪੈ ਗਈ ਨਾ।
ਬੰਦ ਕਰ ਓਏ, ਬੰਦ ਕਰ ਦੇ, ਤੇਲ ਮਿਲ ਗਿਆ।
ਹਾਂ, ਲੈਫਟ ਬਾਅਦ ਸਿੱਟੀ ਬੰਦ ਕਰ ਦੇ, ਡੈਕ ਬੰਦ ਕਰ ਪਹਿਲਾਂ, ਡੈਕ ਬੰਦ ਕਰਕੇ ਲੈਫਟ ਨਾਲ ਹਿੱਟਦੀ।
ਉਹ ਸਿੱਟੇਗਾ ਵੀ ਥੱਲੇ ਹੱਥ ਆ ਪੈਂ ਕਮਲਾ।
ਤੇ ਦੱਸੋ ਫਿਰ ਕਮੈਂਟ ਕਰਕੇ ਕਿਵੇਂ ਲੱਗਾ ਬਲੌਗ ਆਪਣਾ ਅੱਜ ਦਾ, ਠੀਕ ਆ? ਤੇ ਚੈਨਲ ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਬਣੇ। ਧੰਨਵਾਦ ਸਾਰਿਆਂ ਦਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਲਿਓ। ਓਕੇ ਬਾਈ, ਕੱਲ ਨੂੰ ਮਿਲਦੇ ਨਵੇਂ ਰਾਹ ਤੇ ਨਵੇਂ ਖੇਤਾਂ ਦੇ ਨਾਲ।